ਪਰਿਕਲਪਨਾ ਜਾਂ ਹਾਈਪੋਥੈਸਿਸ। ਪਰਿਕਲਪਨਾ ਇੰਗਲਿਸ਼ 'ਚ ਕਹਿੰਦੇ ਨੇ ਹਾਈਪੋਥੇਸਿਸ। ਇਹ ਹੁੰਦਾ ਪੂਰਵ ਅਨੁਮਾਨ ਲਾਉਣਾ, ਜੋ ਸਾਨੂੰ ਜਾਣਕਾਰੀ ਹੈ ਉਹਦੇ ਆਧਾਰ ਤੇ ਇੱਕ ਅਨੁਮਾਨ ਲਗਾ ਲੈਣਾ। ਇਹਦੀ ਵਧੀਆ ਦੇਖੋ ਪਰਿਭਾਸ਼ਾ E.S. ਬੋਲਗਾਰਡਸ। E.S. ਬੋਲਗਾਰਡਸ ਅਨੁਸਾਰ ਉਹ ਤਰਕਵਾਕ ਜਿਸ ਦੀ ਪ੍ਰੀਖਿਆ ਕੀਤੀ ਜਾ ਸਕਦੀ ਹੈ, ਪਰਿਕਲਪਨਾ ਕਹਾਉਂਦੀ ਹੈ। E.S. ਬੋਲਗਾਰਡਸ ਦੇ ਅਨੁਸਾਰ ਉਹ ਤਰਕਵਾਕ ਜਿਸ ਦੀ ਪ੍ਰੀਖਿਆ ਕੀਤੀ ਜਾ ਸਕਦੀ ਹੈ, ਉਹ ਪਰਿਕਲਪਨਾ ਕਹਾਉਂਦਾ ਹੈ। ਬੋਲਣ 'ਚ ਥੋੜੀ ਤਰੁੱਟੀ ਸੀ ਤੇ ਸਹੀ ਆਪਾਂ ਕੀ ਬੋਲਾਂਗੇ? ਉਹ ਤਰਕਵਾਕ ਜਿਸ ਦੀ ਪ੍ਰੀਖਿਆ ਕੀਤੀ ਜਾ ਸਕਦੀ ਹੈ, ਉਹ ਪਰਿਕਲਪਨਾ ਕਹਾਉਂਦਾ ਹੈ। ਲੁੰਡਬਰਗ ਅਨੁਸਾਰ, ਲੁੰਡਬਰਗ ਵਿਗਿਆਨੀ ਕੀ ਕਹਿੰਦੇ ਨੇ? ਪਰਿਕਲਪਨਾ ਇੱਕ ਅਸਥਾਈ ਸਮਾਨੀਕਰਨ ਹੈ ਜਿਸ ਦੀ ਪ੍ਰਮਾਣਿਕਤਾ ਦਾ ਪ੍ਰੀਖਣ ਕਰਨਾ ਅਜੇ ਬਾਕੀ ਹੈ। ਰਿਪੀਟ, ਲੁੰਡਬਰਗ ਅਨੁਸਾਰ ਪਰਿਕਲਪਨਾ ਇੱਕ ਅਸਥਾਈ ਸਮਾਨੀਕਰਨ ਹੈ ਜਿਸ ਦੀ ਪ੍ਰਮਾਣਿਕਤਾ ਦਾ ਪ੍ਰੀਖਣ ਕਰਨਾ ਅਜੇ ਬਾਕੀ ਹੈ। ਜਿਨਰ ਅਨੁਸਾਰ, ਜਿਨਰ ਕੀ ਕਹਿੰਦਾ ਹੈ? ਇੱਕ ਪਰਿਕਲਪਨਾ ਘਟਨਾਵਾਂ ਦੇ ਵਿਚਕਾਰ ਕਾਰਨਾਤਮਕ ਅਤੇ ਅੰਤਰ ਸੰਬੰਧਾਂ ਦੇ ਵਿਸ਼ੇ ਵਿੱਚ ਇੱਕ ਅਨੁਮਾਨ ਹੈ। ਰਿਪੀਟ, ਜਿਨਰ ਅਨੁਸਾਰ ਪਰਿਕਲਪਨਾ ਘਟਨਾਵਾਂ ਦੇ ਵਿਚਕਾਰ ਕਾਰਨਾਤਮਕ ਅਤੇ ਅੰਤਰ ਸੰਬੰਧਾਂ ਦੇ ਵਿਸ਼ੇ ਵਿੱਚ ਇੱਕ ਅਨੁਮਾਨ ਹੈ। ਧੰਨਵਾਦ।